ਸਰਪਿੰਡੇ ਗੁਜਰਾ ਤੇ ਟਡੋਲੇ ਦੇ ਵਿੱਚ ਪਹੁੰਚੇ ਹੈਗੇ ਉਹ ਪੀੜਤ ਪਰਿਵਾਰਾਂ ਨਾਲ ਸੰਜਿਆ ਕਰਨੇ ਕਿਥਾ ਦੇਖੋ ਥੋੜੇ ਦਿਨ ਪਹਿਲਾਂ ਅਣਸੁਖਾਮੀ ਘਟਨਾ ਵਾਪਰੀ ਸੀ ਕਾਫੀ ਸਾਡੇ ਸਾਥੀ ਜਿਹੜੇ ਨੇਗੇ ਉਹਨਾਂ ਦੀ ਮੌਤ ਹੋ ਗਈ ਸੀ ਅੱਜ ਸਾਰੇ ਪਰਿਵਾਰਾਂ ਦੇ ਨਾਲ ਦੁੱਖ ਪ੍ਰਗਟ ਕਰਨ ਲਈ ਪਹੁੰਚੇ ਆਗੇ ਸੋ ਇਹਨਾਂ ਦੇ ਨਾਲ ਬਿਲਕੁਲ ਅਸੀਂ ਡਟ ਕੇ ਖੜੇ ਆਗੇ ਜੋ ਵੀ ਮਦਦ ਇਹਨਾਂ ਪਰਿਵਾਰਾਂ ਨੂੰ ਚਾਹੀਦੀ ਅਸੀਂ ਦੇਵਾਂਗੇ ਕਿਉਂਕਿ ਸਰਕਾਰ ਦਾ ਫਰਜ਼ ਬਣਦਾ ਸੀ ਆਪਣਾ ਫਰਜ਼ ਨਿਭਾਵਾਂਗੇ ਇਹ ਅਣਸੁਖਾਮੀ ਘਟਨਾ ਵਾਪਰੀ ਹੈਗੀ ਔਰ ਜਿਹੜੇ ਦੋਸ਼ੀ ਨੇਗੇ ਉਹਨਾਂ ਨੂੰ ਮਸਾਲੀ ਸਜ਼ਾ ਦੇਵਾਂਗੇ ਅਸੀਂ ਜਿਨ੍ਹਾਂ ਨੇ ਇਹ ਕੰਮ ਕੀਤਾਗਾ ਬਹੁਤ ਸਾਰੇ ਦੋਸ਼ੀ ਜਿਹੜੇ ਨੇ ਕੋ ਫੜ ਲਏ ਗਏ ਨੇ ਔਰ ਉਹਨਾਂ ਦੇ ਖਿਲਾਫ ਸਖਤ ਧਰਾਮਾ ਦੇ ਅਧੀਨ ਕੇਸ ਦਰਜ ਕੀਤਾ ਗਿਆ ਔਰ ਮੈਂ ਸਮਝਦਾਗਾ ਕਿ ਮੌਤ ਹੀ ਸਜ਼ਾ ਦਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਮੌਤ ਹੀ ਸਜ਼ਾ ਦਾ ਅਸੀਂ ਪ੍ਰਬੰਧਨ ਕੀਤਾਗਾ 61 ਸੈਕਸ਼ਨ 61 ਇੱਕ ਸਜ਼ਾ ਦਾ ਉਹਦੇ ਤਹਿਤ ਮੌਤ ਦੀ ਸਜ਼ਾ ਕਿ ਅਸੀਂ ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਅਫਸਰ ਲੱਗੇ ਨੇ ਕਿ ਸਾਰੇ ਪੁਲਿਸ ਅਫਸਰ ਲੱਗੇ ਨੇ ਉਹਨਾਂ ਨੂੰ ਵੀ ਮੌਤ ਦੀ ਸਜ਼ਾ ਦੇਵਾਂਗੇ ਔਰ ਪਰਿਵਾਰ ਦੇ ਨਾਲ ਅਸੀਂ ਲੜਕੀ ਨਾਮ ਦੇ ਕੀ ਸਰ ਇਹ ਕਿਸ ਤਰ੍ਹਾਂ ਸਲਾਮ ਚ ਵੀ ਹੋਇਆਗਾ ਕੁਝ ਜਗ੍ਹਾ ਤੇ ਦਰਦ ਵਿੱਚ ਵੀ ਹੋਇਆਗਾ ਸੋ ਸਾਰੇ ਪਰਿਵਾਰਾਂ ਨਾਲ ਸਾਡੀ ਜਿਹੜੀ ਸਵੇਦਨਾ ਹੈਗੇ ਅਸੀਂ ਉਹਨਾਂ ਦੁੱਖ ਪ੍ਰਗਟ ਕਰਦੇ ਆਂਗੇ ਸੋ ਦੋਸ਼ੀ ਬਿਲਕੁਲ ਜਿਹੜੇ ਉਹ ਬਖਸ਼ ਨਹੀਂ ਜਾਣਗੇ ਪਰ ਜਿਹੜੇ ਪਰਿਵਾਰ ਹੈਗੇ ਨੇ ਜੀ ਇਹਨਾਂ ਦੇ ਹਾਲਾਤ ਕਿੱਸੋ ਨੇ ਨਜ਼ਰ ਆਏ ਨੇ ਦੇਖੋ ਸਾਰੇ ਗਰੀਬ ਪਰਿਵਾਰ ਨੇ ਸਾਰੇ ਮਜ਼ਦੂਰ ਪਰਿਵਾਰ ਨੇ ਸੋ ਮਜ਼ਦੂਰ ਸਾਡੇ ਪਰਿਵਾਰਾਂ ਦਾ ਹਿੱਸਾ ਨੇ ਸਾਡਾ ਹਿੱਸਾ ਨੇ ਸਾਡੇ ਸਮਾਜ ਦਾ ਹਿੱਸਾ ਨੇ ਕਿ ਸੋ ਇਹਨਾਂ ਨਾਲ ਅਸੀਂ 100% ਸਰ ਕਿੰਨੇ ਹੋ ਸਕਦਾ ਰਿਕਾਰਡ ਦੇ ਉੱਪਰ ਕਿੰਨੇ ਜਿਹੜੇ ਪ੍ਰਵਾਹ ਨੇ ਕਿੰਨੇ ਜੀ ਜਿਹੜੇ ਚਲੇ ਗਏ ਰਿਕਾਰਡ ਦੇ ਮੁਤਾਬਕ ਲਗਭਗ 20 ਜਿਹੜੀਆਂ ਮੌਤਾਂ ਹੋਈਆਂ ਨੇਗੀਆਂ ਸੋ ਹੁਣ ਸਿਚੁਏਸ਼ਨ ਜਿਹੜੀ ਉਹ ਕੰਟਰੋਲ ਚ ਆ ਗਈ ਔਰ ਸਾਰੇ ਜਿਹੜੇ ਜਿਹੜੇ ਬਿਮਾਰ ਨੇਗੇ ਸੀ ਉਹਨਾਂ ਨੂੰ ਵਕ ਵਕ ਹਸਪੀਟਲਾਂ ਚ ਦਾਖਲ ਕਰਾਇਆ ਗਿਆ ਹੈਗਾ ਉਹਨਾਂ ਦਾ ਇਲਾਜ ਹੋ ਰਿਹਾ ਹੈ। ਜਵਾਬਦੇਹੀ ਦੀ ਗੱਲ ਬਾਤ ਵੀ ਹੋ ਗਈ ਪਰਵਾਰ ਬਿਲਕੁਲ ਜਿਹੜੇ ਸਬੰਧਤ ਅਧਿਕਾਰੀ ਨੇਗੇ ਉਹ ਪਰਿਵਾਰਾਂ ਨਾਲ ਬੈਠ ਕੇ ਜੀਆ ਇਹਦਾ ਫੈਸਲਾ ਕਰ ਲਿਆ ਕਿ ਪਰਿਵਾਰਾਂ ਨੇ ਸੋ ਕਿ ਹੁਣ ਚੋਣ ਜਾਬਤਾ ਕਾ ਚੋਣ ਜਾਬਤੇ ਤੋਂ ਬਾਅਦ ਜਿਹੜਾ ਹੈ ਜਿਸ ਤਰ੍ਹਾਂ ਵੀ ਪ੍ਰਵਾਹ ਕਰਨਗੇ ਇਸ ਤਰ੍ਹਾਂ ਸਰ ਐਡਬਿਡਿਟੀਆ ਇਸ ਜਿਹੜੀ ਹੋ ਰਹੀ ਹੈ ਸਰ ਕਮੀਆਂ ਕਿਤੇ ਨਜ਼ਰ ਆਈਆਂ ਪਾਗ ਵੀ ਜਿਹੜਾ ਲੱਗਾ ਹੋਇਆ ਹੈ ਆ ਦੇਖੋ ਸਮਾਜ ਦੇ ਅੰਦਰ ਕੁਝ ਇਸ ਤਰ੍ਹਾਂ ਸਮਾਜ ਵਿਰੋਧੀ ਅੰਸਰ ਹੁੰਦੇ ਨੇ ਕਿ ਉਹ ਸਮੇਂ-ਸਮੇਂ ਸਿਰ ਪਛਾਣੇ ਜਾਂਦੇ ਨੇ ਹੁਣ ਜਿਹੜੇ ਸਮਾਜ ਵਿਰੋਧੀ ਅੰਸਰ ਪਛਾਣੇ ਗਏ ਨੇ ਉਹਨਾਂ ਦੇ ਖਿਲਾਫ ਬਹੁਤ ਸਖਤ ਕਾਰਸ਼ਨ ਲਿਆ ਪਹਿਲਾ ਇੰਨੀਆਂ ਸਖਤ ਧਰਾਮਾਂ ਤੇ ਕੇਸ ਦਰਜ ਨਹੀਂ ਹੋਏ ਹੈਗੇ ਪਹਿਲੀ ਵਾਰ ਆ ਕਿ ਅਸੀਂ ਇੰਨੀਆਂ ਸਖਤ ਜੜੀਆਂ ਧਰਾਮਾਂ ਤੇ ਕੇਸ ਦਰਜ ਕੀਤਾ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਹੋ ਸਮਾਜ ਵਿਰੋਧੀ ਅਨਸਰ ਇਸ ਤਰ੍ਹਾਂ ਦਾ ਕਾਰਨ ਨਾ ਕਰ ਸਕਿਆ ਸਰ ਇਸ ਤਰ੍ਹਾਂ ਵੀ ਜਿਹੜੀ ਗਵਾਹ ਗਦੀ ਇਹ ਗੱਲ ਚੱਲੀ ਹੋਈ ਹੈ ਵੀ ਪਰਿਵਾਰ ਦੀ ਡਿਮਾਂਡ ਕੀ ਹੈ ਦੇਖੋ ਪਰਿਵਾਰ ਤੇ ਪ੍ਰਸ਼ਾਸਨ ਜਿਹੜਾ ਬੈਠ ਕੇ ਉਹ ਫੈਸਲਾ ਕਰੂਗਾ ਕਿਉਂਕਿ ਮੈਂ ਫੇਰ ਦੁਹਰਾ ਰਿਹਾ ਕਿ ਚੌਂਡ ਜਾਪ ਤਰ ਕਾਰਨ ਕੀ ਹੋਇਆ ਤੁਹਾਡੇ ਬੇਟੇ ਦੇਖੋ ਬਸ ਜੀ ਇਹ ਚੰਗਾ ਭਲਾ ਤੀਜਾ ਜੀ ਬਸ ਇਹਨੂੰ ਜਾ ਕੇ ਦਾਖਲ ਕਰਤਾ ਉਸ ਤੋਂ ਬਾਅਦ ਉਹਨਾਂ ਨੇ ਕੁਝ ਕੁਸ ਦੀ ਬੋਤਲ ਲਾਈ ਪਹਿਲਾਂ ਬੋਲਦਾ ਚੱਲਦਾ ਤੁਰਦਾ ਗਿਆਗਾ ਉਦੋਂ ਬਾਅਦ ਜਦ ਬੋਤਲ ਲਾਤੀ ਉਦੋਂ ਬਾਅਦ ਉਹ ਬੰਨਵਾਉਂ। ਇਹ ਸ਼ਾਹ ਜਿਹੜੀ ਲੈ ਕੇ ਆਉਂਦੇ ਸੀ ਜਾਂ ਪਿੰਡ 'ਚ ਮਿਲ ਜਾਂਦੀ। ਇਹਦਾ ਜੀ ਹੋਂ ਕਿਤੇ ਬੋਤਲ ਆ ਕਿਤੇ ਫੜ ਲਿਆ ਵੀ ਵਧੀਆ ਪਊਆ। ਪੂਰੀ ਮਿਲ ਜਾਂਦੀ। ਹਾਂ ਨਾ ਕਦੇ ਚੱਲ ਕੇ ਸਿੱਧਾ ਫੜ ਲੈਂਦਾ ਜਰਾ ਆਇਆ ਉਦੋਂ ਬਾਅਦ। ਕਦੇ ਨਾ ਕਦੇ ਜੀ ਕਰਦਾ ਦੀ ਵਧੀਆ ਪਊਆ ਫੜ ਕੇ ਪੀ ਲੈਂਦਾ ਸੀ। ਮੈਂ ਹਜੇ ਘੂਰਦਰਨਾ ਦੀ ਵੀ ਤੂੰ ਮਰ ਜੇ ਪੀਣੀ ਆ ਤਾਂ ਸਭ ਦੀ ਵਧੀਆ ਪੀਲਾ ਨਹੀਂ ਹੈ ਇਹਨੂੰ ਛੱਡ ਦੇ। ਕੀ ਕੀ ਲੱਗਦਾ ਜਿਹੜੀ ਘਟੀਆਂ ਸ਼ਰਾਬ ਕਰਤੀ ਹੋਇਆ ਜੀ? ਹਾਂ ਜੀ। ਇਹ ਕੰਮ ਜੀ ਕਰਦਾ ਸੀ ਬਟਾ ਇਹਦਾ ਜਿਹੜੀ ਕਰਦਾ ਸੀ ਉਹ ਪਿੱਛੇ ਪਰਿਵਾਰ ਦੇ ਵਿੱਚ ਕੋ ਕਮਾਨ ਵਾਲਾ ਜੀ ਕਮਾਨ ਵਾਲਾ ਇਕੱਲੇ ਟੀ ਆਪਣਾ ਮੰਗ ਕੀ ਹੈ ਤੁਹਾਡੀ ਕੋਈ ਮੰਗ ਰੱਖੀ ਹੈ ਤੁਸੀਂ ਮਸਤ ਸਾਹਿਬ ਦੇ ਮੰਗ ਤਾਂ ਜੀ ਇਹੀ ਅੱਖੇ ਇੱਕ ਦਾ ਜੀ ਇਹਨਾਂ ਨੂੰ ਨੌਕਰੀ ਮਿਲ ਜੇ ਗੁੜੀ ਅੱਛਾ ਬਾਕੀ ਚੱਲ ਜਿਹਾ ਜਿਹਾ ਸਹਾਇਤਾ ਕਰਨਗੇ ਜੀ ਸਾਨੂੰ ਸਹਾਇਤਾ ਵਿਸ਼ਵਾਸ ਦਵਾ ਤੁਹਾਨੂੰ ਵੀ ਤੁਹਾਨੂੰ ਕੁਝ ਮਿਲੂਗਾ ਹਾਂ ਜੀ ਹਾਂ ਠੀਕ ਹੈ ਜੀ ਤੇ ਉਹ ਕਹਿੰਦੇ ਤੇ ਵੀ ਸਾਨੂੰ ਐਂਪੈਸੀ ਦੇ ਮੰਗਾ ਜੀ ਵਧੀਆ ਵੀ ਥੋੜਾ ਜਪੱਖਾਂ ਨਾਲ ਜੋੜ ਸਕਦੇ ਨੇ ਅੰਕਤਾਰ ਜਿਹੜਾ ਹੋ ਗਿਆ ਕਿ ਅੱਜ ਪੁੱਲਤੂ ਵੀ ਮੇਰੇ ਬੇਟੀ ਹਾਂ ਜੀ